ਤੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਰਦਾਰ ਬਲਕਾਰ ਸਿੰਘ ਸਿੱਧੂ, ਐਮਐਲਏ ਰਾਮਪੁਰਾ ਫੂਲ ਨੂੰ ਸੱਦਾ ਪੱਤਰ ਦਿੰਦੇ ਹਾਂ ਕਿ ਉਹ ਸਟੇਜ ਤੇ ਆ ਕੇ ਆਪਦੇ ਦੋ ਵਿਚਾਰ ਨੇ ਜਿਹੜੇ ਉਹ ਸਾਰੇ ਬੱਚਿਆਂ ਦੇ ਨਾਲ ਤੇ ਆਈਆਂ ਹੋਈਆਂ ਪੰਚਾਇਤਾਂ ਦੇ ਨਾਲ ਸਾਂਝੇ ਕਰਨਗੇ। ਸਰਦਾਰ ਬਲਕਾਰ ਸਿੰਘ ਜੀ ਸਿੱਧੂ।
ਬੱਚਾ ਠੀਕ ਹੈ ਜਿਹੜਾ ਲੈ ਕੇ ਗਏ ਸੀ? ਪੰਜਾਬ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ, ਇਸ ਮੁਹਿੰਮ ਦੇ ਵਿੱਚ ਇਕੱਤਰ ਹੋਏ ਤਿੰਨਾਂ ਪਿੰਡਾਂ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਭੋਡੀਪੁਰਾ ਸਰਪੰਚ ਸਰਦਾਰ ਹਰਪ੍ਰੀਤ ਸਿੰਘ ਜੀ, ਕੋਰ ਸਿੰਘ ਵਾਲਾ ਸਰਪੰਚ ਸਰਦਾਰ ਗੁਰਸੇਵਕ ਸਿੰਘ ਜੀ, ਹਾਕਮ ਸਿੰਘ ਵਾਲਾ ਸਰਪੰਚ ਗੁਰਜੰਟ ਸਿੰਘ ਜੀ, ਸਾਰੇ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸਰਦਾਰ ਗੁਰਬਖਸ਼ ਸਿੰਘ ਜੀ, ਸਰਦਾਰ ਹਰਦੇਵ ਸਿੰਘ ਜੀ, ਅਮੋਲਕ ਸਿੰਘ ਜੀ, ਮਨਦੀਪ ਸਿੰਘ ਕੋਰ ਸਿੰਘ ਵਾਲਾ, ਹਰਪ੍ਰੀਤ ਸਿੰਘ ਜੀ ਕੋਰ ਸਿੰਘ ਵਾਲਾ, ਰਾਣਾ ਭੋਡੀਪੁਰਾ, ਸੁਖਦੀਪ ਭੋਡੀਪੁਰਾ, ਬੁੱਟਰ ਸਾਹਿਬ ਸਰਦਾਰ ਅਜਮੇਰ ਸਿੰਘ ਜੀ ਹਾਕਮ ਸਿੰਘ ਵਾਲਾ, ਤਰਸੇਮ ਭੋਡੀਪੁਰਾ, ਸਰਦਾਰ ਜਗਤਾਰ ਸਿੰਘ ਜੀ ਮੈਂਬਰ ਸਾਹਿਬ, ਹਰਜਿੰਦਰ ਸਿੰਘ ਜੀ, ਇਸ ਸਕੂਲ ਦੇ ਸਾਰੇ ਹੀ ਅਧਿਆਪਕ ਸਾਹਿਬਾਨ, ਪ੍ਰਿੰਸੀਪਲ ਸਾਹਿਬ, ਪ੍ਰਿੰਸੀਪਲ ਕੋਠਾ ਗੁਰੂ, ਭੋਡੀਪੁਰਾ ਸਕੂਲ ਦੇ ਇੰਚਾਰਜ ਸਤਪਾਲ ਕੁਮਾਰ ਜੀ, ਹੈੱਡਮਾਸਟਰ ਮਨਦੀਪ ਸਿੰਘ ਜੀ, ਹੈੱਡਮਾਸਟਰ ਮਨਿੰਦਰ ਸਿੰਘ ਜੀ ਤੇ ਪਿਆਰੇ ਬੱਚਿਓ, ਸਾਰੇ ਹੀ ਵਿਦਿਆਰਥੀ, ਵਿਦਿਆਰਥੀਆਂ ਦੇ ਮਾਪੇ, ਸਮੂਹ ਸਟਾਫ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਿੱਖਿਆ ਕ੍ਰਾਂਤੀ ਬਾਰੇ ਮੈਥੋਂ ਪਹਿਲਾਂ ਹੈੱਡਮਾਸਟਰ ਸਰਦਾਰ ਮਨਦੀਪ ਸਿੰਘ ਜੀ ਤੁਹਾਨੂੰ ਚਾਨਣਾ ਪਾ ਕੇ ਗਏ ਆ ਵੀ ਪੰਜਾਬ ਸਰਕਾਰ ਜਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਿੱਖਿਆ ਮੰਤਰੀ ਮਾਨਯੋਗ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ, ਉਹਨਾਂ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹ ਸਾਰੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਕਰੋੜਾਂ ਰੁਪਈਆ ਲਾ ਕੇ ਜਿਹੜੇ ਸਕੂਲਾਂ ਦੇ ਵਿੱਚ ਜੋ ਘਾਟ ਸੀ, ਉਹ ਪੂਰੀ ਕੀਤੀ ਜਾ ਰਹੀ ਹੈ। ਦੇਖੋ, ਪਹਿਲਾਂ ਹੈਰਾਨ ਆ ਵੀ ਸਰਕਾਰਾਂ ਆਈਆਂ, ਕੰਮ ਵੀ ਮੇਰਾ ਖਿਆਲ ਕੀਤੇ ਆ ਜਿਹੜੇ ਮਾੜੇ ਮੋਟੇ, ਕੰਧਾਂ ਨੇ ਸਕੂਲਾਂ ਦੀਆਂ, ਜਿੱਥੇ ਚਾਰ ਦੀਵਾਰੀ ਨਹੀਂ ਸਕੂਲ ਦੀ, ਕੀ ਇਤਿਹਾਸ ਬੱਚਿਆਂ ਨੂੰ ਪੜ੍ਹਾਉਣਗੇ ਜਾਂ ਰਾਖੀ ਕਰਨਗੇ? ਕੋਈ ਪਸ਼ੂ ਢਾਂਡਾ ਆ ਗਿਆ, ਕੋਈ ਘੂਸਰਿਆ ਢੱਠਾ ਆ ਗਿਆ, ਕੋਈ ਹੱਡਾਂ ਵਿੱਚ ਕੁੱਤੇ ਆ ਗਏ, ਕਿੱਦਾਂ ਰਾਖੀ ਕਰਦੇ ਸੀ? ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਜਿੱਦਾਂ ਮਨਦੀਪ ਜੀ ਦੱਸ ਕੇ ਗਿਆ ਵੀ 1000 ਕਿਲੋਮੀਟਰ ਚਾਰ ਦੀਵਾਰੀਆਂ ਬਣਾਈ, 1000 ਕਿਲੋਮੀਟਰ, ਕਿੰਨੇ ਕਰੋੜਾਂ ਰੁਪਏ ਲੱਗਿਆ ਹੋਊ। ਹਵਾਦਾਰ ਕਲਾਸਰੂਮ ਬਣੇ ਨੇ, ਪ੍ਰੋਜੈਕਟਰ ਲੱਗੇ ਨੇ, ਪੈਨਲ ਲੱਗੇ ਨੇ, LCD ਜਿਹੜੀ ਟੱਚ ਸਕਰੀਨ, ਜਿਨ੍ਹਾਂ ਤੋਂ ਬੱਚੇ ਦੁਨੀਆ ਦਾ ਕੋਈ ਵੀ ਸਵਾਲ ਪੁੱਛ ਨਹੀਂ ਸਕਦੇ, ਦੇਖ ਸਕਦੇ ਨੇ। ਜੇ ਦੁਨੀਆ ਦਾ ਬੱਚਾ ਕੋਈ ਸਵਾਲ ਪੁੱਛੂ, ਉਹ ਸਾਹਮਣੇ LCD ਤੇ ਨਜ਼ਰ ਆਊਗਾ, ਉਹਦੀ ਸਾਰੀ ਹਿਸਟਰੀ ਨਜ਼ਰ ਆਊਗੀ। ਇਹ ਇਤਿਹਾਸਕ ਹਿਸਟਰੀ ਸੁਣਾਉਣ ਵਾਸਤੇ ਬਹੁਤ ਟਾਈਮ ਲੱਗਦਾ, ਬੱਚਿਆਂ ਦੇ ਮਨਾਂ 'ਚ ਬਿਠਾਉਣ ਵਾਸਤੇ ਬਹੁਤ ਟਾਈਮ ਲੱਗਦਾ ਸੀ। ਕਿਤੇ ਸਾਹਮਣੇ ਦੇਖ ਕੇ ਇੱਕ ਵਾਰੀ ਪੜ੍ਹ ਲਿਆ ਜੇ ਉਹਨਾਂ ਨੇ, ਦੇਖ ਲਿਆ ਜੇ LCD ਤੋਂ, ਸਾਰੀ ਜ਼ਿੰਦਗੀ ਉਹਨਾਂ ਦੇ ਜ਼ਿਹਨ ਚੋਂ ਨਹੀਂ ਨਿਕਲਣਾ। ਮੈਂ ਇਹੀ ਬੇਨਤੀ ਕਰਦਾ ਵੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਵਾਕਈ ਉਹ ਕੰਮ ਕਰ ਰਹੀ ਹੈ ਜਿਹੜੀ ਸਮੇਂ ਦੀ ਲੋੜ ਹੈ। ਸਭ ਤੋਂ ਪਹਿਲਾਂ ਸਿੱਖਿਆ ਕ੍ਰਾਂਤੀ ਹੈ ਜਿਹੜੀ, ਇਹ ਬੱਚੇ ਆ ਜਿਹੜੇ ਇੱਕ ਉਹ ਬੀਜ ਬੀਜਿਆ, ਜਿਸ ਤੋਂ ਬਾਅਦ ਪੌਦਾ ਹਰਾ ਹੋਊਗਾ, ਫਿਰ ਵੱਡਾ ਹੋ ਕੇ ਫੁੱਲ ਫਲ ਦੇਗਾ। ਜੇ ਇਹ ਬੇਸ ਹੀ ਮਾੜਾ ਹੋਇਆ, ਜੜ੍ਹ ਹੀ ਮਾੜੀ ਹੋਈ, ਅੱਗੇ ਜਾ ਕੇ ਕੀ ਬਣੂਗਾ? ਪਹਿਲਾਂ ਇਹ ਸਕੂਲਾਂ ਨੂੰ ਵੀ ਕਹਿੰਦੇ ਸੀ, ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਇਹਨਾਂ ਸਕੂਲਾਂ 'ਚ ਪੜ੍ਹੇ ਆ, ਸਰਕਾਰੀ ਸਕੂਲਾਂ 'ਚ ਅਸੀਂ ਪੜ੍ਹੇ ਆ। ਜੇ ਕੋਈ ਗੱਲ ਕਰਦੇ ਸੀ, ਤੁਸੀਂ ਕਿੱਥੇ ਪੜ੍ਹੇ ਹੋ? ਕੋਈ ਜਿਹੜੇ ਮਹਿਲਾਂ ਦੇ ਮਾਲਕ ਸੀ, ਉਹ ਕਹਿੰਦੇ ਇੱਧਰ ਪੜ੍ਹੇ ਆ ਜੀ ਕਸੌਲੀ ਸਨਾਵਰ 'ਚ, ਕੋਈ ਕਹਿੰਦਾ ਦੂਰ ਪੜ੍ਹੇ ਆ, ਪਹਾੜਾਂ 'ਚ ਪੜ੍ਹਦੇ ਸੀ, ਠੰਡੇ ਇਲਾਕਿਆਂ 'ਚ। ਸਾਨੂੰ ਪੁੱਛਦਾ ਤੁਸੀਂ ਕਿੱਥੇ ਪੜ੍ਹੇ? ਤੱਪੜਾਂ ਵਾਲੇ ਸਕੂਲਾਂ 'ਚ। ਤੇ ਉਹ ਤੱਪੜਾਂ ਵਾਲੇ ਸਕੂਲ ਕਿਹੜੇ? ਸਾਨੂੰ ਪਹਿਲਾਂ ਏਦਾਂ ਲੱਗਦਾ ਸੀ ਯਾਰ ਇਹ ਸਕੂਲ ਕਿਉਂ ਨਹੀਂ ਸੁਧਾਰੇ? ਪ੍ਰਾਈਵੇਟ ਸਕੂਲ ਏਡੇ ਏਡੇ ਬਿਲਡਿੰਗਾਂ ਪਾ ਕੇ ਇੰਨੀਆਂ ਸਹੂਲਤਾਂ ਦਿੱਤੀਆਂ ਵੀ ਸਰਕਾਰਾਂ ਕੋਲੇ ਕੀ ਘਾਟ ਹੁੰਦੀ ਹੈ? ਜੇ ਸਿੱਖਿਆ ਨਹੀਂ ਵਧੀਆ ਮਿਲੂਗੀ, ਸਕੂਲ ਵਧੀਆ ਨਹੀਂ ਮਿਲਣਗੇ, ਤਾਂ ਇੱਥੋਂ ਬੱਚੇ ਕਾਬਲ ਕਿਵੇਂ ਹੋਣਗੇ? ਅੱਜ ਉਹ ਤੱਪੜਾਂ ਵਾਲੇ ਸਕੂਲ ਨਹੀਂ ਰਹੇ। ਅੱਜ ਪੂਰਾ ਫਰਨੀਚਰ ਆਇਆ ਹੋਇਆ, ਬੱਚਿਆਂ ਦੇ ਬੈਠਣ ਦਾ ਪ੍ਰਬੰਧ ਹੈ, ਸਾਰੇ ਕਮਰਿਆਂ 'ਚ ਪੱਖੇ ਨੇ, ਕਈ ਸਕੂਲਾਂ 'ਚ ਏਸੀ ਵੀ ਲੱਗੇ ਨੇ, ਨਾ ਕਿ ਪੱਖੇ ਹੁੰਦੇ ਸੀ। ਬਿਜਲੀ ਦਾ ਬਿੱਲ ਭਰਨ ਵਾਸਤੇ ਸਟਾਫ ਜਾਂ ਮੁੱਖ ਅਧਿਆਪਕ ਜਾ ਕੇ ਪਿੰਡ ਨੂੰ ਕਹਿੰਦਾ ਵੀ ਪੈਸੇ ਇਕੱਠੇ ਕਰੀਏ, ਆਪਾਂ ਬਿਜਲੀ ਦਾ ਬਿੱਲ ਭਰਨਾ। ਹੁਣ ਆਟੋਮੈਟਿਕ ਹੀ ਜਿਹੜਾ ਬਿੱਲ ਆ, ਜਿਹੜਾ ਜਿੰਨਾ ਬਿੱਲ ਆਉਂਦਾ ਉਹ ਸਰਕਾਰ ਤਾਰੀ ਹੈ।
ਹੁਣ ਪਹਿਲਾਂ ਜਿਹੜੇ ਅਧਿਆਪਕ ਸਾਹਿਬਾਨਾਂ ਦੇ ਜਿਹੜੇ ਮਨ ਸੀਗੇ, ਉਹ ਇਹ ਤਾਂ ਖਿਲਰੇ ਹੋਏ ਸੀ, ਹੁਣ ਇਕਾਗਰਤਾ ਹੋ ਗਈ। ਇਕਾਗਰ ਕਿਉਂ ਹੋ ਗਏ ਇਕਾਗਰ? ਕਿਉਂਕਿ ਹੁਣ ਇਕੱਲਾ ਪੜ੍ਹਾਈ ਤੇ ਧਿਆਨ। ਪਹਿਲਾਂ ਇਹ ਧਿਆਨ ਹੁੰਦਾ ਸੀ ਕਿ ਇੱਧਰ ਕੋਈ ਪਸ਼ੂ ਨਾ ਆ ਜੇ, ਮਹੀਨੇ ਬਾਅਦ ਬਿੱਲ ਆ ਗਿਆ ਜੀ, ਆਹ ਕਮਰਾ ਢਹਿਣ ਵਾਲਾ ਜੀ, ਆਹ ਤਾਕੀਆਂ ਟੁੱਟ ਗਈਆਂ ਜੀ, ਤੇ ਬੱਚਿਆਂ ਨੂੰ ਪੜ੍ਹਾ ਕਿਵੇਂ ਸਕਦੇ? ਰਿਜ਼ਲਟ ਦੇਖੋ, ਸਰਕਾਰੀ ਸਕੂਲਾਂ ਦੇ ਰਿਜ਼ਲਟ ਦੇਖੋ, 100% ਆਏ ਨੇ। 650 ਤੋਂ 650 ਨੰਬਰ ਲੈ ਕੇ ਬੱਚੇ ਪਾਸ ਹੋਏ ਨੇ। ਫਸਟ, ਸੈਕੰਡ, ਥਰਡ ਕੱਢਣ ਵਾਸਤੇ ਇਦਾਂ ਲੱਗਿਆ ਬਰਾਬਰ ਦੇ ਜਿਹੜੇ ਅੰਕ ਆਏ ਆ ਉਹਨਾਂ ਦੇ, ਤੇ ਥਰਡ ਕਿੱਦਾਂ ਕੱਢਿਆ ਗਿਆ? ਏਜ ਦੇ ਹਿਸਾਬ ਨਾਲ। ਅੱਗੇ ਅੱਗੇ ਕੀ ਹੁੰਦਾ ਰਿਜ਼ਲਟ? 33% ਲੈ ਜਾਓ, ਬਹੁਤ ਆ, 40, 45%, 50, ਜਿਹੜਾ 60% ਲੈ ਜਾਂਦਾ, ਉਹ ਬੱਲੇ ਬੱਲੇ ਹੋ ਜਾਂਦੀ। ਤੇ 60% ਤਾਂ ਹੁਣ ਆਮ ਜਿਹੀ ਗੱਲ ਹੈ, ਕਿਉਂਕਿ ਇੱਕ ਟੀਚਰ 17 ਬੱਚਿਆਂ ਨੂੰ।